ਲਓ ਵੀ ਮਿੱਤਰੋ, ਗੁੱਡ ਮਾਰਨਿੰਗ। ਧੁੱਪ ਚੜ੍ਹ ਗਈ ਆ ਤੇ ਆਪਾਂ ਗੱਡੀ 'ਚ ਬਹਿ ਗਏ ਆ। ਗੱਡੀ ਕਰਤੀ ਸਟਾਰਟ, ਚੱਲੇ ਅੱਜ ਤੁਹਾਨੂੰ ਦਿਖਾਉਂਦੇ ਕੋਈ ਸਰਪ੍ਰਾਈਜ਼। ਆਪਾਂ ਚੱਲੇ ਅੱਜ ਕਿੱਥੇ ਤੇ ਕੀ ਕਰਨਾ ਆ, ਜੁੜੇ ਰਹੋ ਅੱਜ ਨਾਲ। ਅੱਜ ਤੁਹਾਨੂੰ ਦਿਖਾਉਂਦੇ ਆ ਆਪਣਾ ਅੱਜ ਦਿਨ ਕਿਹੋ ਜਿਹਾ ਰਿਹਾ। ਅੱਜ ਪਹਿਲਾ ਦਿਨ ਸੀ ਜਿੱਦਣ ਛੁੱਟੀ ਆ ਤੇ ਧੁੱਪ ਨਿਕਲੀ ਆ, ਨਹੀਂ ਤਾਂ ਛੁੱਟੀ ਵਾਲੇ ਦਿਨ ਇੱਥੇ ਮੀਂਹ ਹੀ ਮੀਂਹ ਹੀ ਮੀਂਹ ਹੀ ਪੈਂਦਾ ਆ। ਬਾਕੀ ਤਿੱਖੀ ਧੁੱਪ ਹੋਵੇ, ਗੱਡੀ 'ਚ ਏਸੀ ਛੱਡਿਆ ਹੋਵੇ ਤੇ ਸ਼ਹਿਰ ਦੀ ਗੇੜੀ ਹੋਵੇ, ਸਵਾਦ ਹੀ ਆਂਦਾ ਆ। ਬਸ ਅੱਜ ਸਵਾਦ ਤੇ ਕੰਮ ਦੋਨੇ ਹੀ ਕਰਨੇ ਆਪਾਂ। ਇੱਥੇ ਚਾਲੇ ਪਾਤੇ ਆਪਾਂ ਮਿੱਤਰ ਦੇ ਘਰ ਵੱਲ ਨੂੰ। ਗੱਡੀ ਜਾਂਦੀ ਐਨ ਹਵਾ ਨਾਲ ਗੱਲਾਂ ਕਰਦੀ। ਇੱਥੇ ਪਹੁੰਚ ਗਏ ਆਪਾਂ ਗ੍ਰੇਟ ਬਾਰ। ਇੱਥੇ ਘਰ ਬਾਹਲੇ ਹੀ ਸੋਹਣੇ ਆ, ਬਹੁਤ ਵਧੀਆ ਘਰ ਦਾ ਮਾਹੌਲ ਆ। ਇੱਥੇ ਨਾ ਕੋਈ ਸ਼ੋਰ ਸ਼ਰਾਬਾ, ਉੱਪਰ ਦੀ ਇੰਨੀ ਵਧੀਆ ਧੁੱਪ ਦੇ ਵਿੱਚ ਲੋਕੀ ਇੱਥੇ ਆਨੰਦ ਮਾਣਨ ਲੱਗੇ ਆ, ਯੋਂ ਘੁੰਮਣ ਲੱਗੇ ਬਾਹਰ। ਬਹੁਤ ਵਧੀਆ ਮੌਸਮ ਸੀ ਅੱਜ। ਕਰਦੇ ਕਰਾਉਂਦੇ ਗੱਡੀ ਨੂੰ ਹੀ ਆਪਾਂ ਲਿਆਂਦੀ ਆਪਣੇ ਮਿੱਤਰ ਦੇ ਘਰ ਦੇ ਅੱਗੇ। ਬਸ ਆਹ ਇੱਕ ਚੀਜ਼ ਹੀ ਸੋਚੀ ਆ, ਜਿਹਨੇ ਇੱਥੇ ਇੰਗਲੈਂਡ 'ਚ ਨਕਸ਼ਾ ਬਣਾਇਆ, ਮੈਨੂੰ ਲੱਗਦਾ ਉਹਨੂੰ ਇੱਕੋ ਹੀ ਨਕਸ਼ਾ ਆਉਂਦਾ ਹੈ, ਕਿਉਂਕਿ ਸਾਰੇ ਘਰ ਇੱਕੋ ਜਿਹੇ ਹੀ ਆ। ਘਰਾਂ ਦੀ ਬਸ ਪਛਾਣ ਹੀ ਨਹੀਂ ਹੈਗੀ, ਇੱਕੋ ਜਿਹੇ ਘਰ ਦੇ ਨਕਸ਼ੇ, ਲੱਗਦਾ ਇੰਜੀਨੀਅਰ ਤੋਂ ਬਸ ਇੱਕ ਹੀ ਨਕਸ਼ਾ ਸੀ। ਮਿੱਤਰ ਦੀ ਵੇਟ ਕਰਦੇ ਰਹੇ, ਕਰਦੇ ਕਰਾਉਂਦੇ ਹਾਲੇ ਤੱਕ ਬਾਹਰ ਆਇਆ ਨਹੀਂ। ਫੋਨ ਕੀਤਾ, ਆਉਣ ਲੱਗਾ ਬਸ। ਜਦ ਤੀਕ ਆਪਾਂ ਆਪਣੇ ਵਲੌਗ ਕੈਰੀ ਔਨ ਰੱਖਿਆ। ਬੱਦਲਾਂ ਵੱਲ ਦੇਖ ਕੇ ਮੈਨੂੰ ਲੱਗਾ ਅੱਜ ਰੱਬ ਵੀ ਛੁੱਟੀ ਤੇ ਆ, ਜਿਹੜਾ ਇੰਗਲੈਂਡ ਇਹਨੇ ਅੱਜ ਸੁੱਕਾ ਹੀ ਛੱਡਤਾ, ਅੱਜ ਮੀਂਹ ਨਹੀਂ ਪਾਇਆ, ਅੱਜ ਬਸ ਸੁੱਕਾ ਹੀ ਸੁੱਕਾ ਮੌਸਮ ਰੱਖਿਆ, ਨਹੀਂ ਤਾਂ ਬਸ ਕਹਿਣ ਮਿਣ ਕਰੀ ਰੱਖਦਾ ਹੈ ਇਹ ਵੀ ਪਤੰਦਰ। ਕਰਦੇ ਕਰਾਉਂਦੇ ਮਿੱਤਰ ਆ ਗਿਆ, ਆਪਾਂ ਗੱਡੀ ਚੱਕ ਕੇ ਪਾਤੇ ਚਾਲੇ ਬਰਮਿੰਘਮ ਨੂੰ। ਯਾਰ ਜਦੋਂ ਹਨਾ ਕੋਈ ਮਿੱਤਰ ਗੱਡੀ ਚਲਾਉਣ ਲੱਗ ਜੇ, ਸਵਾਦ ਜਾਂਦਾ, ਕਿਉਂਕਿ ਮੈਂ ਗੱਡੀ ਚਲਾ ਚਲਾ ਇੱਥੇ ਬੋਰ ਹੋ ਗਿਆ ਆ। ਜ਼ਿਆਦਾਤਰ ਤਾਂ ਮੈਂ ਬਸ ਆਹੀ ਸੀਟ 'ਤੇ ਬਹਿਣਾ ਪਸੰਦ ਕਰਦਾ। ਗੱਡੀ ਚੱਲਦੀ ਹੋਵੇ, ਨਜ਼ਾਰੇ ਨਾਲ ਸਾਈਡ 'ਤੇ ਬੈਠ ਕੇ ਇੱਦਾਂ ਵਿਊ ਦਾ ਆਨੰਦ ਮਾਣੋ, ਇਹਦੇ ਵਰਗਾ ਸਵਾਦ ਨਹੀਂ। ਬਾਕੀ ਕਈਆਂ ਨੂੰ ਹੁੰਦਾ ਸ਼ੌਂਕ ਚਲਾਉਣ ਦਾ, ਕਈਆਂ ਨੂੰ ਨਾਲ ਬਹਿਣ ਦਾ ਹੀ ਬਸ। ਬਾਕੀ ਇੱਥੇ ਕਰਦੇ ਕਰਾਉਂਦੇ ਲੋਕੇਸ਼ਨ ਪਾ ਕੇ ਇੱਥੇ ਪਹੁੰਚ ਗਏ ਆ। ਬਸ ਇਹੀ ਗੱਲਾਂ ਕਰਦੇ ਜਾਂਦੇ ਸੀਗੇ, ਗੱਡੀ ਵਧੀਆ ਹੋਵੇ, ਗੇੜਾ ਨਾ ਪਵੇ, ਕਿਉਂਕਿ ਇੰਗਲੈਂਡ ਦੇ ਵਿੱਚ ਸਭ ਤੋਂ ਵੱਡੀ ਗੱਲ ਆ ਟਾਈਮ। ਜਦੋਂ ਤੁਹਾਡਾ ਟਾਈਮ ਖਰਾਬ ਹੋ ਜਾਂਦਾ, ਸਾਰੀ ਦਿਹਾੜੀ ਤੁਹਾਡਾ ਬਸ ਮੂਡ ਖਰਾਬ ਹੀ ਰਹਿਣਾ ਆ। ਕਰਦੇ ਕਰਾਉਂਦੇ ਬਸ ਇੱਥੇ ਤੱਕ ਪਹੁੰਚ ਗਏ ਆ। ਹੁਣ ਇਹ ਤੋਂ ਅੱਗੇ ਸਾਡਾ ਰੱਬ ਰਾਖਾ ਆ ਕਿ ਗੱਡੀ ਦਿਲ ਨੂੰ ਲੱਗਦੀ ਆ ਕਿ ਨਹੀਂ ਲੱਗਦੀ। ਵੀ ਇਹਨੂੰ ਲੱਗਦਾ ਸੀਗਾ ਮਿੱਤਰ ਮੇਰੇ ਨੂੰ ਕਿ ਮੂਹਰੇ ਗੋਰਿਆਂ ਦੀ ਗੱਡੀ ਆ, ਕਿਉਂਕਿ ਨਾਮ ਉੱਥੇ ਮਾਈਕਲ ਲਿਖਿਆ ਹੋਇਆ ਸੀ, ਵੀ ਗੱਡੀ ਵਧੀਆ ਹੋਣੀ, ਕਿਉਂਕਿ ਜ਼ਿਆਦਾਤਰ ਇੰਗਲੈਂਡ ਦੇ ਵਿੱਚ ਤਾਂ ਗੋਰਿਆਂ ਤੋਂ ਗੱਡੀਆਂ ਵਧੀਆ ਸੰਭਾਲ ਰੱਖੀ ਹੁੰਦੀ ਆ ਉਹਨਾਂ ਨੇ। ਅਤੇ ਜਦੋਂ ਅਸੀਂ ਉੱਥੇ ਪਹੁੰਚੇ, ਉੱਥੇ ਪਹੁੰਚ ਕੇ ਸਾਡੇ ਨਾਲ ਜਿਹੜਾ ਪਹਿਲਾ ਧੋਖਾ ਹੋਇਆ ਹੈ ਨਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਆ ਆ ਗਈਆਂ ਜੀ, ਇੱਥੇ ਆਪਾਂ ਪਹੁੰਚ ਗਏ ਗੱਡੀਆਂ। ਗੱਡੀਆਂ ਦੇ ਵਿੱਚੋਂ ਗੱਡੀ ਅਸੀਂ ਆਪਣੇ ਵਾਲੀ ਲੱਭਦੇ ਰਹੇ। ਕਰਦੇ ਕਰਾਉਂਦੇ ਬੰਦਾ ਅਸੀਂ ਇੱਥੋਂ ਦੇਖਿਆ ਤੇ ਬੰਦਾ ਜਦੋਂ ਦੇਖਿਆ ਉਹ ਸੀ ਬੰਗਲਾਦੇਸ਼ੀ ਤੇ ਪਾਕਿਸਤਾਨੀ। ਸਾਡਾ ਨੂੰ ਲੱਗਾ ਕਿ ਚੱਲ ਬਈ ਗੱਡੀ ਹੁਣ ਤਾਂ ਸਾਨੂੰ ਜ਼ਿਆਦਾ ਹੀ ਚੈੱਕ ਕਰਨੀ ਪੈਣੀ ਆ ਐਨ ਤਸੱਲੀ ਦੇ ਨਾਲ।
वो साफ रखता है, क्लीन रखता है, वो घमंड नहीं करता है वो।
ਆਹ ਸੁਣੋ ਬਾਈ ਦੀਆਂ ਗੱਲਾਂ, ਇਹ ਆ ਬੰਗਲਾਦੇਸ਼ੀ।
वेट वेट, मैं ऐसा करता हूँ जब लेता हूँ गाड़ी, अगर ऐसा ऐसा करेगा ना, अगर कुछ गड़बड़ है उसका स्टेयरिंग अगर लेफ्ट जाएगा वो राइट जाएगा साला, वो है स्टेयरिंग रैक।
ਬਾਈ ਦਾ ਜਿਹੜਾ ਝਟਕਾ ਜਿਹਾ ਮਾਰ ਕੇ ਗੱਡੀ ਚੈੱਕ ਕਰਾਉਣਾ ਨਾ,
तो तू अपना बंदे है, मैं अपने के साथ बिजनेस नहीं करता हूँ। मेरे मेरे पास गोरा है,
ਇਹ ਵੀ ਕਹਿੰਦੇ ਆ ਕਿ ਇੱਕ ਹਨਾ ਗਿਆਨ ਹੀ ਬੰਦੇ ਨੂੰ ਮਿਲਿਆ, ਨੌਲੇਜ ਹੀ ਮਿਲੀ, ਇੱਦਾਂ ਵੀ ਕਰਨਾ ਚਾਹੀਦਾ ਆ।
प्राइवेट सेल है, वो उसका एड्रेस का उसका लॉग बुक है रजिस्टर्ड, उसका नाम है, उसका रजिस्टर्ड, वो घर में उसका घर, उसका लॉग बुक सब कॉरेस्पॉन्डेंस।
ਇਹ ਵੀ ਮੇਰੀ ਨਿਗਰਾਨੀ ਦੇ ਵਿੱਚ ਹੋਣੀ ਗੱਲ ਆਈ ਆ। ਕਰਦੇ ਕਰਾਉਂਦੇ ਆ ਮੈਨੂੰ ਹਨਾ ਗੱਡੀ ਦੇ ਵਿੱਚ ਜਿੱਦਾਂ ਜਿਹੜੀਆਂ ਤੁਸੀਂ ਵੀ ਦੇਖਿਓ ਆ ਜਿਹੜੀਆਂ ਲਾਈਟਾਂ ਲੱਗੀਆਂ ਆ।
वो लफड़ा नहीं है ये अंदर। लफड़ा करने का नहीं, आगे नहीं, लफड़ा नहीं है। वो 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 गाड़ी तुम ऑटो ट्रेडर पर जाओ, ईबे पर जाओ, देखो कितना है।
ਬਈ ਆਹ ਦੱਸਿਓ ਲਾਈਟਾਂ ਕਿਹੜੀ ਗੱਡੀ ਦੀਆਂ ਭੁਲੇਖਾ ਪਾਉਂਦੀ ਆ। ਇਹ ਵੀ ਚਲੋ ਕਿਤੇ ਮਾੜੀ ਮੋਟੀ ਕਿਤੇ ਸੌ ਇੱਕ ਦੇ ਵਿੱਚੋਂ ਫਰਕ ਤਾਂ ਪੈਂਦਾ, ਫੀਲਿੰਗ ਤਾਂ ਦਿੰਦੀ ਆ।
उसका सेवन सिक्सटी भी वो देखो, यहाँ एवरीथिंग
ਕਰਦੇ ਕਰਾਉਂਦੇ ਆਪਾਂ test drive Carry on ਰੱਖੀ।
H P H no accident. Down पर यार, तेरे को देखना है
ਬਸ ਆ ਬਾਈ ਦੀਆਂ ਗੱਲਾਂ ਇਗਨੋਰ ਕਰਿਓ ਕਿਉਂਕਿ ਬਾਈ ਬਹੁਤ ਜ਼ਿਆਦਾ ਬੋਲਦਾ ਸੀ। ਕਰਦੇ ਕਰਾਉਂਦੇ ਮੇਰੇ ਸਾਡੇ ਦਾ ਦਿਮਾਗ ਦੇ ਵਿੱਚ ਜਿਹੜੀਆਂ ਗੱਲਾਂ ਪੈਂਦੀਆਂ ਸੀ ਗੱਡੀ ਦੀਆਂ ਉਹ ਵੀ ਕੱਢੀ ਜਾਂਦਾ ਸੀ।
बोनेट खुल कर चेक करो।
ਇੱਥੇ ਕਰਦੇ ਟੈਸਟ ਡਰਾਈਵ ਤੋਂ ਬਾਅਦ ਗੱਡੀ ਸਾਡੇ ਅੱਸੀ ਪਰਸੈਂਟ ਤਾਂ ਅਸੀਂ ਸੀਗੇ, ਵੀਹ ਪਰਸੈਂਟ ਸਾਡਾ ਨੈਗੇਟਿਵ ਮਾਈਂਡ ਹੋ ਗਿਆ ਕਿਉਂਕਿ ਗੱਡੀ 'ਚ ਤੇਲ ਹੁੰਦਾ ਸੀ ਲੀਕ। ਮਿੱਤਰਾ ਜੇ ਤੇਲ ਹੁੰਦਾ ਤਾਂ ਲੀਕ, ਸੋਚ ਦਾ ਵੱਡਾ ਵਿਸ਼ਾ ਆ। ਫੇਰ ਕਰਦੇ ਕਰਾਉਂਦੇ ਅਸੀਂ ਕੀਤਾ ਇਹਨੇ ਮਕੈਨਿਕ ਨੂੰ ਫੋਨ। ਹੁਣ ਮਕੈਨਿਕ ਨੇ ਆਉਣਾ ਬਰਮਿੰਘਮ, ਉਹ ਕਹਿੰਦਾ ਤਿੰਨ ਘੰਟੇ ਲੱਗ ਜਾਣੇ ਮੈਨੂੰ ਆਉਣ ਨੂੰ। ਅਸੀਂ ਆਏ ਉੱਥੋਂ ਵਾਪਸ। ਫਿਰ ਵਾਪਸ ਆਉਂਦਿਆਂ ਨੂੰ ਸਾਨੂੰ ਦਿਖਿਆ ਇੱਕ ਘਰ, ਉਹ ਵੀ ਕਿਰਾਏ 'ਤੇ। ਇੰਗਲੈਂਡ ਦੇ ਵਿੱਚ ਕਿਰਾਏ 'ਤੇ ਘਰ ਮਿਲਣਾ ਬੜਾ ਔਖਾ ਆ। ਤਾਂ ਅਸੀਂ ਨਾਲ ਹੀ ਮੈਸੇਜ ਕੀਤਾ ਤੇ ਆਹ ਬਣਾਈ ਮੈਂ ਸਨੈਪ, ਕਿਉਂਕਿ ਅੱਜ ਸਾਰੀ ਦਿਹਾੜੀ ਸਨੈਪ ਨਹੀਂ ਪਾਈ। ਦੋ ਦੋ ਐਨਕਾਂ ਲਾ ਕੇ ਚੋਬਰ ਬੈਠਾ ਸੀ। ਫੇਰ ਸੋਚਿਆ ਦੋ ਕੀ ਕਰਨੀ ਆ, ਇੱਕ ਲਾ ਕੇ ਮਾਰੀ ਪਰੇ ਤਾਂ ਇੱਕ ਐਨਕ ਦੇ ਨਾਲ ਪਾਈ ਸਨੈਪ। ਅੱਜ ਕੱਲ੍ਹ ਦਾ ਇੱਕ ਰੂਲ ਜ਼ਰੂਰ ਆ, ਰੋਟੀ ਖਾਦੇ ਬਿਨਾਂ ਸਰ ਜੂ ਪਰ ਸਟੋਰੀ ਪਾਏ ਬਿਨਾਂ ਨਹੀਂ ਸਰਦਾ। ਕਰਨਾ
ਬਾਥਰੂਮ ਕਰਨਾ।
ਮੈਂ ਤਾਂ ਤੈਨੂੰ ਦੱਸਿਆ ਕਿ ਉਹ ਜਿਹਦਾ ਲੱਤ ਹੀ ਚੱਕ ਕੇ ਟਾਇਰ ਤੇ ਕਰਦੇ।
ਬਕਚੋਦ।
ਆਹੋ ਮੰਮਾ ਆਹ ਦੇਖ ਜਿੱਦਾਂ ਹੁਣ ਉਹ ਆਉਂਦਾ ਆ, ਏਦਾਂ ਹੀ ਤੂੰ ਕਹਿ ਦੇਣਾ ਕਿ ਇਹ ਕਰ ਗਿਆ ਸੀਗਾ, ਬਸ ਗੱਲ ਖਤਮ। ਜਾ ਬਾਈ ਆਂਦੇ ਗਾੜੀ ਖੜੀ। ਇਹ ਤਾਂ ਹਾਸੇ ਮਜ਼ਾਕ ਸਾਡੇ ਇਦਾਂ ਹੀ ਚੱਲਦੇ ਰਹਿੰਦੇ ਆ ਕਿਉਂਕਿ jokes are part of the life. Mechanic ਉੱਥੇ ਪਹੁੰਚ ਗਿਆ ਸੀ, ਅਸੀਂ ਗੱਡੀ ਖਿੱਚਤੀ ਤਾਂ ਦੇਖਿਆ ਇੱਕ ਬਾਪੂ ਜੀ ਬੁਲਟ ਤੇ ਜਾਂਦੇ ਹੋਏ, ਪਿੰਡ ਯਾਦ ਦਵਾਤਾ ਜੀ। ਉਸ ਤੋਂ ਬਾਅਦ ਅਸੀਂ ਫੇਰ ਕੀ ਸੋਚਣਾ ਸੀ, ਗੱਡੀ ਨੂੰ ਪਾਇਆ ਗੇਅਰ ਤੇ ਇੱਕ ਪਾਈ ਸਨੈਪ ਫੇਰ।
ਇੱਕ ਗੱਲ ਕਹਿ ਦੀ ਉਹਨਾਂ ਨੂੰ, ਉਹ ਲੰਡੂਆਂ ਦੇ ਸਿਰ ਤੇ ਛਾਲ ਮਾਰਦਾ ਜੱਟ, ਜਿੱਥੇ ਖੜਾ ਬੰਤ ਕੱਲਾ ਖੜਾ।
ਆ ਵੀ ਪਤੰਦਰ ਉਹਦਾ ਸਿਰਾ ਹੀ ਲਾਉਂਦਾ ਆ। ਪਹੁੰਚ ਗਏ ਆ ਬਸ, ਮਕੈਨਿਕ ਸਾਡਾ ਉੱਥੇ ਸਾਡੀ ਵੇਟ ਕਰ ਰਿਹਾ ਆ ਤੇ ਅਸੀਂ ਵੀ ਗੱਡੀ ਹੋਰ ਖਿੱਚਤੀ ਆ ਬਿਨਾਂ ਕਿਤੇ ਪਰਵਾਹ ਕੈਮਰਿਆਂ ਦੀ। ਇੰਗਲੈਂਡ 'ਚ ਤੁਹਾਨੂੰ ਸਟੂਡੀਓ ਘੱਟ ਤੇ ਸੜਕਾਂ ਤੇ ਕੈਮਰੇ ਜ਼ਿਆਦਾ ਮਿਲਣਗੇ ਦੋਸਤੋ। ਫਿਰ ਇੱਥੇ ਪਹੁੰਚ ਗਏ, ਮਕੈਨਿਕ ਸਾਡੇ ਨਾਲ ਸੀ।
ਦੁਬਾਰੇ ਆਏ ਆ ਇੱਥੇ
ਗੱਡੀ ਦਾ ਫੇਰ ਦੁਬਾਰੇ ਤੋਂ ਆਪਾਂ ਬੁਨਟ ਚੱਕਤਾ, ਆਪਰੇਸ਼ਨ ਦੁਬਾਰੇ ਸਟਾਰਟ ਉਹਦਾ ਕੀਤਾ।
ਮਿਸਤਰੀ ਲੈ ਕੇ।
ਕਰਦੇ ਕਰਾਉਂਦੇ ਮਕੈਨਿਕ ਵੜ ਗਿਆ ਗੱਡੀ 'ਚ ਤੇ ਲਾਤਾ ਆਪਣਾ ਕੰਪਿਊਟਰ ਤੇ ਦੱਸੀ ਸਾਨੂੰ ਇੱਕ ਦੋ ਇਸ਼ੂ। ਉਹ ਇਸ਼ੂਆਂ ਨਾਲ ਮੁੜ ਕੇ ਅਸੀਂ ਸੋਚ ਵਿਚਾਰ ਕੀਤੀ, ਕਰਦੇ ਕਰਾਉਂਦੇ ਮਕੈਨਿਕ ਨੇ ਕਰਾਤੀ ਹਾਮੀ ਵੀ ਚੱਕ ਲਓ ਗੱਡੀ ਇੱਕ ਨੰਬਰ ਏ।
हम्म। खाते पराठे। बस बस इसके बच्चा हो गया, उसके बाद इसके घर वाली के हो जाएगा।
आप क्या ये दोस्त कज़न क्या दोस्त हैं, सही है।
दोस्त है, हाँ।
दोनों जलंधर से?
ਬਸ ਆ ਬਾਈ ਦੇ ਨਾਲ ਹੀ ਤਾਂ ਹਾਸਾ ਮਜ਼ਾਕ ਜਿਹਾ ਕਰਕੇ ਚੱਲ ਜੀ ਗੱਡੀ ਨੂੰ ਦਿੱਤੇ ਪੈਸੇ ਟਰਾਂਸਫਰ ਕਰ, ਪੇਪਰ ਲੈ ਲੈ ਉਹਦੇ ਕੋਲੋਂ।
नहीं ये ये ਗੱਡੀ ਦੇ ਦਿੱਤੇ ਪੈਸੇ ਟ੍ਰਾਂਸਫਰ ਕਰ।
ਇਹਨੂੰ ਬਾਹਲੀ ਖੁਸ਼ੀ ਗੱਡੀ ਦੀ ਤਾਂ ਸਿੱਟੀ ਜਾਂਦਾ ਪੇਪਰ ਥੱਲੇ।
ਲੈ ਵੀ ਮੁਬਾਰਕਾਂ ਤੈਨੂੰ ਗੱਡੀ ਦੀਆਂ।
ਕਰਦੇ ਹਾਸਾ ਮਜ਼ਾਕ ਬਸ ਦਿਨ ਇਦਾਂ ਹੀ ਲੰਘ ਗਿਆ ਸੀਗਾ।
ਹੈ गुलाब जामुन का डब्बा तो यही खा जाता है अकेला।
ਹੁਣ ਬਸ ਬਾਈ ਤੋਂ ਲਈਏ ਚਾਬੀ ਤੇ ਉਹ ਚੈੱਕ ਕਰਨ ਲੱਗਾ ਗੱਡੀ, ਉਹਦੇ ਵਿੱਚੋਂ ਆਪਣਾ ਕੱਢੂੰਗਾ ਸਮਾਨ ਤੇ ਯਾਰ ਹੁਣੀ ਹੋ ਜਾਣਗੇ ਫਰਾਰ।
ਲੈ ਬਈ।
ਗੱਡੀ ਤਾਂ ਬਈ ਮਿੱਤਰੋ ਵਧੀਆ ਹੀ ਸੀ। ਆਹ ਰੰਗ ਜਿਹੜਾ ਇੱਥੇ ਜ਼ਿਆਦਾ ਚੱਲਦਾ ਆ। ਗੱਡੀ ਦੇਖਣ ਨੂੰ ਬਾਹਲੀ ਸੋਹਣੀ, ਟਾਇਰ ਨਵੇਂ। ਇੰਗਲੈਂਡ ਦੇ ਵਿੱਚ ਤੁਹਾਨੂੰ ਗੱਡੀਆਂ ਇਹੋ ਜਿਹੀਆਂ ਹੀ ਮਿਲਣੀਆਂ। ਰੰਗ ਦੱਸਿਓ ਗੱਡੀ ਦਾ ਕਿਹੋ ਜਿਹਾ ਲੱਗਿਆ। ਰੰਗ ਮੈਨੂੰ ਕਲਰ ਬਹੁਤ ਸੋਹਣਾ ਲੱਗਿਆ, ਟਾਇਰ ਵੀ ਨਵੇਂ। ਆ ਪਾਤੀ ਆਪਣੀ ਰਾਣੀ ਸੁੰਦਰਾ ਆਪਾਂ ਮੋਟਰਵੇ ਤੇ, ਹਵਾ ਦੇ ਨਾਲ ਗੱਲਾਂ ਕਰਦੀ ਜਾਂਦੀ ਆ। ਮੋਟਰਵੇ ਤੇ ਗੱਡੀ ਚਲਾਉਣੀ ਸਭ ਤੋਂ ਵਧੀਆ ਸੌਖੀ ਆ। ਇੱਥੇ ਕੋਈ ਨਹੀਂ ਹੈਗਾ ਕਿ ਇੱਧਰੋਂ ਆਣ ਕੇ ਵਿੱਚ ਵਾੜ ਦੂੰ, ਕੋਈ ਇੱਧਰੋਂ ਵਾੜ ਦੂੰ। ਨਜ਼ਾਰੇ ਨਾਲ ਤੁਸੀਂ ਖਿੱਚੀ ਚਲੋ, ਬਸ ਨੱਪੀ ਚਲੋ, ਇਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿੰਨੀ ਨੱਪ ਸਕਦੇ ਆ। ਸੱਤਰ ਤੋਂ ਜ਼ਿਆਦਾ ਨੱਪਦੀ ਗਾਂਹ ਜਾ ਕੇ ਤੁਹਾਨੂੰ ਮਾਮਿਆਂ ਨੇ ਨੱਪ ਲੈਣਾ, ਕੋਈ ਡਰਨ ਵਾਲੀ ਗੱਲ ਨਹੀਂ। ਫੇਰ ਕੀ ਹੋ ਗਿਆ, ਰੁਕਦੇ ਰਹਿੰਦੇ ਆ। ਇੱਥੋਂ ਬਾਅਦ ਮੈਂ ਕਿਹਾ ਫਿਰ ਭੁੱਲ ਗਿਆ ਆਪਣੀ ਸਨੈਪ ਤਾਂ ਇੱਕ ਹੋਰ ਬਣਦੀ ਆ। ਲਾ ਕੇ ਫਿਰ ਉਹੀ ਐਨਕਾਂ ਵਾਲਾ ਫਿਲਟਰ ਤੇ ਪਾਤੀ ਸਨੈਪ। ਸਨੈਪਚੈਟ 'ਚ ਵੀ ਵੱਖਰੇ ਵੱਖਰੇ ਫਿਲਟਰ ਆ, ਬੰਦੇ ਦਾ ਰੰਗ ਰੂਪ ਹੀ ਬਦਲ ਦਿੰਦੇ ਆ। ਘਰ ਜਾ ਕੇ ਇੱਕ ਹੋਰ ਸਨੈਪਚੈਟ ਪਾਈ, ਕਿਉਂਕਿ ਸਨੈਪਚੈਟ ਚਲਾਉਂਦੇ ਆਪਾਂ ਘੱਟ ਤੇ ਹੁਣ ਕੱਢਦੇ ਹਾਂ ਵਲੋਗਾਂ ਦੇ ਹੀ ਵੱਟ। ਕਰਦੇ ਕਰਾਉਂਦੇ ਮਾਰ ਕੇ ਇਸ਼ਾਰਾ ਗੁੱਡ ਨਾਈਟ ਦਾ, ਪਤੰਦਰ ਫੇਰ ਪਾਤੀ ਸਨੈਪ ਇੱਕ ਹੋਰ। ਮਾਰ ਕੇ ਫਿਰ ਵਾਲਾਂ ਦੇ ਵਿੱਚ ਹੱਥ, ਦੇਖਿਆ ਕਬੱਡੀ ਟੂਰਨਾਮੈਂਟ ਭੁਲੱਥ, ਪੱਟ ਕੇ ਥੋੜ੍ਹੀ ਦਾੜ੍ਹੀ, ਫਿਰ ਸੋਚਿਆ ਕਿੱਥੇ ਰਹਿ ਗਈ ਕਿਸਮਤ ਮਾੜੀ। ਫਿਰ ਕੈਮਰੇ ਵੱਲ ਨੂੰ ਝਾਕਿਆ ਥੋੜ੍ਹਾ ਕੌੜਾ ਕੌੜਾ, ਚੇਤਾ ਆਇਆ ਪਤੰਦਰਾ ਕੱਲ੍ਹ ਨੂੰ ਚੱਕਣਾ ਕੰਮ ਤੇ ਹਥੌੜਾ। ਚੰਗਾ ਵੀ ਗੁੱਡ ਨਾਈਟ ਮਿੱਤਰੋ, ਮਿਲਦੇ ਹਾਂ ਫੇਰ ਅਗਲੇ।